ਇੱਕ ਕਾਰਗੁਜ਼ਾਰੀ ਹੈ ਜੀ ਕੇਂਦਰ ਸਰਕਾਰ ਤੋਂ, ਕੇਂਦਰ ਸਰਕਾਰ ਦਾ ਵੀ ਤੇ ਆਪਣੇ ਜੋ ਲੋਕਲ ਗੁਰਦੁਆਰਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਇਹਦੇ 'ਚ।
ਤੇ guru gobind singh ji ਵੱਲੋਂ ਦਰਸ਼ਨੀ ਡਿਉਢੀ ਦਾ ਵਰ ਪ੍ਰਾਪਤ ਹੈ ਤੇ ਸਾਰੀ ਸੰਗਤ ਅੱਗੇ ਹੱਥ ਜੋੜ ਕੇ ਅਪੀਲ ਹੈ, ਜਿੰਨੀ ਵੀ ਸੰਗਤ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਅੱਜ ਦੀ ਇਸ ਵੀਡੀਓ ਦੇ ਵਿੱਚ ਤੇ ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਸ਼੍ਰੀ dhamtan sahib ਜੀ ਦੀ ਪਵਿੱਤਰ ਦਰਸ਼ਨੀ ਡਿਉਢੀ ਦੇ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਹੈ ਪਵਿੱਤਰ ਧਰਤੀ। ਗੁਰੂ ਸਾਹਿਬ ਜੀ ਸੰਮਤ ਸਤਾਰਾਂ ਸੌ ਬਾਈ ਈਸਵੀ ਦੇ ਵਿੱਚ ਇਸ ਪਵਿੱਤਰ ਸਥਾਨ ਦੇ ਉੱਪਰ ਆਪਣੇ ਪਰਿਵਾਰ ਸਮੇਤ ਆਏ ਸੀ ਤੇ ਗੁਰੂ ਸਾਹਿਬ ਜੀ ਨੇ ਇਸ ਪਵਿੱਤਰ ਅਸਥਾਨ ਨੂੰ ਧਰਮ ਪ੍ਰਚਾਰ ਦੇ ਕੇਂਦਰੀ ਅਸਥਾਨ ਵਜੋਂ ਸਥਾਪਿਤ ਕੀਤਾ ਸੀਗਾ। ਇਸ ਪਵਿੱਤਰ ਅਸਥਾਨ ਦੇ ਨਾਲ ਭਾਈ ਦਗੋ, ਭਾਈ ਮੇਹਾ ਜੀ ਦਾ ਵੀ ਇਤਿਹਾਸ ਜੁੜਦਾ ਹੈ। ਇਸ ਗੁਰਦੁਆਰਾ ਸਾਹਿਬ ਅਗਰ ਇਤਿਹਾਸ ਬਾਰੇ ਤੁਸੀਂ ਪੂਰੇ ਡੀਪਲੀ ਜਾਣਨਾ ਚਾਹੁੰਦੇ ਹੋ ਤਾਂ ਗੁਰਦੁਆਰਾ ਸਾਹਿਬ ਦੇ ਇਤਿਹਾਸ ਦੀਆਂ ਬਹੁਤ ਸਾਰੀਆਂ ਵੀਡੀਓ ਅਸੀਂ ਆਪਣੇ ਚੈਨਲ ਉੱਤੇ ਆਲਰੇਡੀ ਪੋਸਟ ਕੀਤੀਆਂ ਹੋਈਆਂ ਨੇ ਤੇ ਤੁਸੀਂ ਉਹ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਉਹਨਾਂ ਵੀਡੀਓ ਦੇ ਰਾਹੀਂ ਵੀ ਜਾਣ ਸਕਦੇ ਹੋ। ਪਰ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ, ਜਿਵੇਂ ਕਿ ਤੁਸੀਂ ਸਾਰੀ ਸੰਗਤ ਜਾਣਦੇ ਹੋ ਕਿ dhamtan sahib ਦੇ ਰੇਲਵੇ ਸਟੇਸ਼ਨ ਉੱਪਰ hazur sahib Naded sahib ਨੂੰ ਜਾਣ ਵਾਲੀ ਜਿਹੜੀ ਟ੍ਰੇਨ ਹੈ ਉਹਦਾ ਠਹਿਰਾਵ ਹੋਣਾ ਕਾਫੀ ਦਿਨਾਂ ਤੋਂ ਸ਼ੁਰੂ ਹੋ ਚੁੱਕਿਆ ਸੀਗਾ। ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ dhamtan sahib ਦੇ ਰੇਲਵੇ ਸਟੇਸ਼ਨ ਉੱਪਰ ਚੱਲਦੇ ਹਾਂ, ਉੱਥੇ ਜਾ ਕੇ ਦੇਖਦੇ ਹਾਂ ਕਿ ਲੰਗਰਾਂ ਦਾ ਜੋ ਸੰਗਤਾਂ ਵੱਲੋਂ ਕੀ ਪ੍ਰਬੰਧ ਕੀਤਾ ਜਾ ਰਿਹਾ ਹੈ ਤੇ ਅਤੇ ਕਿੰਨੀ ਕੁ ਸੰਗਤ ਜਿਹੜੀ ਹੈ ਰੇਲਵੇ ਸਟੇਸ਼ਨ ਉੱਪਰੋਂ ਯਾਤਰਾ ਵਾਸਤੇ ਰਵਾਨਾ ਹੋ ਰਹੀ ਹੈ। ਆਓ ਜੀ ਚੱਲਦੇ ਹਾਂ। ਇਸ ਟਾਈਮ ਆਪਾਂ ਮੌਜੂਦ ਹਾਂ ਜੀ dhamtan sahib ਦੇ ਰੇਲਵੇ ਸਟੇਸ਼ਨ ਉੱਪਰ ਤੇ ਅੰਦਰ ਜਾ ਕੇ ਦੇਖਦੇ ਹਾਂ। ਵੈਸੇ ਤਾਂ ਬਹੁਤ ਸਾਰੀਆਂ ਗੁਰੂ ਪਿਆਰੀਆਂ ਸੰਗਤਾਂ dhamtan sahib ਦੇ ਰੇਲਵੇ ਸਟੇਸ਼ਨ ਉੱਪਰ ਹਜ਼ੂਰ ਸਾਹਿਬ ਦੀ ਯਾਤਰਾ ਕਰ ਰਹੀਆਂ ਨੇ ਤੇ ਦੂਸਰੇ ਬੰਨੇ dhamtan sahib ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਨੌਜਵਾਨ ਵੀਰਾਂ ਵੱਲੋਂ ਹਜ਼ੂਰ ਸਾਹਿਬ ਨੂੰ ਜਾਣ ਵਾਲੀਆਂ ਸੰਗਤਾਂ ਵਾਸਤੇ ਖਾਸ ਲੰਗਰ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ। ਸੰਗਤਾਂ ਨਾਲ ਗੱਲਬਾਤ ਕਰਦੇ ਹਾਂ ਕਿ ਜਦੋਂ ਤੋਂ ਜਿੰਨੀਆਂ ਵੀ ਟ੍ਰੇਨਾਂ ਨੇ dhamtan sahib ਦੇ ਰੇਲਵੇ ਸਟੇਸ਼ਨ ਉੱਪਰ ਰੁਕਣੀਆਂ ਸ਼ੁਰੂ ਹੋਈਆਂ ਨੇ ਤੇ ਸੰਗਤਾਂ ਨੂੰ ਕੀ ਕੀ ਫਾਇਦੇ ਹੋਏ ਨੇ ਤੇ ਉਹ ਕਿਵੇਂ ਦਾ ਮਹਿਸੂਸ ਕਰ ਰਹੀਆਂ ਨੇ। ਤੇ ਦੂਜੇ ਬੰਨੇ ਤੁਸੀਂ ਦੇਖ ਸਕਦੇ ਹੋ ਕਿ ਗੁਰੂ ਪਿਆਰੀਆਂ ਸੰਗਤਾਂ ਵੱਲੋਂ ਤੇ ਨੌਜਵਾਨ ਵੀਰਾਂ ਵੱਲੋਂ ਖਾਸ ਲੰਗਰਾਂ ਦਾ ਜਿਹੜਾ ਪ੍ਰਬੰਧ ਹੈ ਉਹ ਕੀਤਾ ਜਾ ਰਿਹਾ ਹੈ। ਬਹੁਤ ਸਾਰੀਆਂ ਗੁਰੂ ਪਿਆਰੀਆਂ ਸੰਗਤਾਂ ਇਸ ਰੇਲਵੇ ਸਟੇਸ਼ਨ ਤੋਂ ਯਾਤਰਾ ਕਰ ਵੀ ਰਹੀਆਂ ਨੇ ਤੇ ਹੋਰ ਸਾਰੀਆਂ ਸੰਗਤਾਂ ਨੂੰ ਵੀ ਅਪੀਲ ਕੀਤੀ ਜਾਂਦੀ ਹੈ ਕਿ ਜਿੰਨੀਆਂ ਵੀ ਸੰਗਤਾਂ ਹਜ਼ੂਰ ਸਾਹਿਬ ਦੀ ਯਾਤਰਾ ਕਰਨੀ ਚਾਹੁੰਦੀਆਂ ਨੇ ਉਹ ਗੁਰਦੁਆਰਾ ਸ਼੍ਰੀ dhamtan sahib ਦੇ ਰੇਲਵੇ ਸਟੇਸ਼ਨ ਉੱਪਰ ਹੀ ਆਪਣੀ ਯਾਤਰਾ ਦੀ ਸ਼ੁਰੂਆਤ ਕਰਨ। ਤੇ ਗੁਰੂ ਕੀਆਂ ਸੰਗਤਾਂ ਵੱਲੋਂ ਲੰਗਰਾਂ ਦਾ ਵੀ ਖਾਸ ਪ੍ਰਬੰਧ ਰੇਲਵੇ ਸਟੇਸ਼ਨ ਉੱਪਰ ਕੀਤਾ ਜਾ ਰਿਹਾ ਹੈ। ਜਿੰਨੀਆਂ ਵੀ ਸੰਗਤਾਂ ਹਜ਼ੂਰ ਸਾਹਿਬ ਦੀ ਯਾਤਰਾ ਲਈ ਜਾ ਰਹੀਆਂ ਨੇ ਜਾਂ ਹਜ਼ੂਰ ਸਾਹਿਬ ਦੀ ਯਾਤਰਾ ਤੋਂ ਆ ਰਹੀਆਂ ਨੇ, ਉਹਨਾਂ ਦੇ ਸਵਾਗਤ ਵਿੱਚ ਗੁਰੂ ਪਿਆਰੀਆਂ ਸੰਗਤਾਂ ਵੱਲੋਂ, ਗੁਰਦੁਆਰਾ dhamtan sahib ਦੀ ਪ੍ਰਬੰਧਕ ਕਮੇਟੀ ਵੱਲੋਂ, ਨੌਜਵਾਨ ਵੀਰਾਂ ਵੱਲੋਂ ਖਾਸ ਲੰਗਰਾਂ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ। ਤੇ ਹੋਰ ਵੀ ਇਲਾਕੇ ਦੀਆਂ ਸੰਗਤਾਂ ਨੂੰ ਜਿੱਥੋਂ ਤੱਕ ਵੀ ਇਹ ਵੀਡੀਓ ਪਹੁੰਚ ਰਹੀ ਹੈ, ਉਹਨਾਂ ਸਾਰੀਆਂ ਸੰਗਤਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਵੱਧ ਤੋਂ ਵੱਧ ਸੰਗਤਾਂ ਗੁਰਦੁਆਰਾ ਸ਼੍ਰੀ dhamtan sahib ਦੇ ਰੇਲਵੇ ਸਟੇਸ਼ਨ ਉੱਪਰੋਂ ਆਪਣੀ ਯਾਤਰਾ ਦੀ ਸ਼ੁਰੂਆਤ ਕਰਨ। ਤੇ ਹੋਰ ਵੀ ਸੇਵਾ ਕਰਨ ਵਾਲੇ ਜਿੰਨੇ ਵੀ ਨੌਜਵਾਨ ਵੀਰ ਹੈ, ਉਹਨਾਂ ਵੀਰਾਂ ਅੱਗੇ ਵੀ ਅਪੀਲ ਕੀਤੀ ਜਾਂਦੀ ਹੈ ਕਿ ਵੱਧ ਤੋਂ ਵੱਧ ਵੀਰ ਸ਼ੁੱਕਰਵਾਰ ਦੇ ਦਿਨ, ਜਿਸ ਵੀ ਦਿਨ ਟ੍ਰੇਨਾਂ ਸ਼੍ਰੀ dhamtan sahib ਦੇ ਰੇਲਵੇ ਸਟੇਸ਼ਨ ਉੱਪਰ ਆਉਂਦੀਆਂ ਨੇ, ਤੇ ਵੱਧ ਤੋਂ ਵੱਧ ਨੌਜਵਾਨ ਵੀਰ ਵੀ ਇੱਥੇ ਸੇਵਾਵਾਂ ਲਈ ਪਹੁੰਚਣ। ਜਿਹੜੇ ਵੀਰ ਕਿਸੇ ਵੀ ਤਰ੍ਹਾਂ ਦਾ ਕੋਈ ਆਪਣਾ ਯੋਗਦਾਨ ਸੇਵਾਵਾਂ ਦੇ ਵਿੱਚ ਪਾਉਣਾ ਚਾਹੁੰਦੇ ਨੇ, ਚਾਹੇ ਉਹ ਕਿਸੇ ਪੈਸੇ ਰਾਹੀਂ ਹੋਵੇ, ਚਾਹੇ ਕਿਸੇ ਵੀ ਤਰ੍ਹਾਂ ਲੰਗਰ ਦੀ ਸੇਵਾ ਹੋਵੇ, ਉਹ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਤੇ ਨੌਜਵਾਨ ਵੀਰਾਂ ਨਾਲ ਸੰਪਰਕ ਕਰਕੇ ਸੇਵਾ ਕਰ ਸਕਦੇ ਨੇ। ਜਿਵੇਂ ਕਿ ਸਾਰੀ ਸੰਗਤ ਭਲੀ ਭਾਂਤੀ ਤੁਸੀਂ ਜਾਣਦੇ ਹੋ ਕਿ ਹਜ਼ੂਰ ਸਾਹਿਬ ਨੂੰ ਜਾਣ ਵਾਲੀਆਂ ਟ੍ਰੇਨਾਂ dhamtan sahib ਦੇ ਰੇਲਵੇ ਸਟੇਸ਼ਨ ਉੱਪਰ ਰੁਕਣੀਆਂ ਸ਼ੁਰੂ ਹੋ ਚੁੱਕੀਆਂ ਸੀ ਕਾਫੀ ਸਮੇਂ ਤੋਂ। ਇਹ ਬਹੁਤ ਸਾਰੀਆਂ ਸੰਗਤਾਂ ਜੋ ਕਿ ਹਜ਼ੂਰ ਸਾਹਿਬ ਦੀ ਯਾਤਰਾ ਲਈ ਜਾ ਰਹੀਆਂ ਨੇ, ਤੇ ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਇਹ ਕਿਵੇਂ ਦਾ ਮਹਿਸੂਸ ਕਰ ਰਹੀਆਂ ਨੇ ਜਦੋਂ ਦਾ ਟ੍ਰੇਨਾਂ ਦਾ ਠਹਿਰਾਅ ਹੋਣਾ ਇੱਥੇ ਸ਼ੁਰੂ ਹੋਇਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਹਜ਼ੂਰ ਸਾਹਿਬ ਦੀ ਯਾਤਰਾ ਲਈ ਜਾ ਰਹੇ ਹੋ, ਤੇ ਕਿਵੇਂ ਦਾ ਮਹਿਸੂਸ ਹੋ ਰਿਹਾ ਕਿ ਆਪਣੇ dhamtan sahib ਦੇ ਰੇਲਵੇ ਸਟੇਸ਼ਨ ਉੱਪਰ ਟ੍ਰੇਨਾਂ ਰੁਕਣੀਆਂ ਸ਼ੁਰੂ ਹੋ ਚੁੱਕੀਆਂ ਨੇ?
ਹਾਂਜੀ ਹਾਂਜੀ। ਬਹੁਤ ਵਧੀਆ ਜੀ, ਸਿੱਖ ਸੰਗਤ ਲਈ ਬਹੁਤ ਵਧੀਆ ਇੱਕ ਕਾਰਗੁਜ਼ਾਰੀ ਹੈ ਜੀ ਕੇਂਦਰ ਸਰਕਾਰ ਤੋਂ, ਕੇਂਦਰ ਸਰਕਾਰ ਦਾ ਵੀ ਤੇ ਆਪਣੇ ਜੋ ਲੋਕਲ ਗੁਰਦੁਆਰਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਇਹਦੇ 'ਚ।
ਤੇ ਤੇ ਭਾਜੀ, ਜੇਕਰ ਆਪਾਂ ਟਿਕਟਾਂ ਦੀ ਗੱਲ ਕਰੀਏ ਤਾਂ ਤੁਸੀਂ ਬੁਕਿੰਗ ਇੱਥੋਂ dhamtan sahib ਦੇ ਰੇਲਵੇ ਸਟੇਸ਼ਨ ਉੱਪਰੋਂ ਕੀਤੀ ਸੀ ਜਾਂ ਫਿਰ ਆਨਲਾਈਨ ਕੀਤੀ ਹੈ?
ਨਹੀਂ, ਆਨਲਾਈਨ ਕੀਤੀ ਜੀ, ਆਨਲਾਈਨ ਜੀ।
ਆਨਲਾਈਨ ਕੀਤੀ ਸੀ। ਤੇ ਇੱਕ ਚੀਜ਼ ਮੈਨੂੰ ਇਹ ਦੱਸੋਗੇ ਕਿ ਤੁਸੀਂ ਸਟੇਸ਼ਨ ਕਿਹੜਾ ਮੈਂਸ਼ਨ ਕੀਤਾ ਸੀ ਉਹਦੇ ਉੱਪਰ?
ਉਹ ਜਾਖਲ ਜੀ, ਜਾਖਲ ਕੀਤਾ ਜੀ।
ਜਾਖਲ ਮੈਂਸ਼ਨ ਕੀਤਾ। ਭਾਜੀ, ਇੱਕ ਚੀਜ਼ ਮੈਂ ਤੁਹਾਨੂੰ ਰਿਕਮੈਂਡ ਕਰਨਾ ਚਾਹਣਾ, ਬਾਕੀ ਜਿੰਨੀ ਵੀ ਸੰਗਤ ਇਸ ਵੀਡੀਓ ਨੂੰ ਦੇਖ ਰਹੀ ਹੈ, ਕਿ ਜੇਕਰ ਤੁਸੀਂ ਟਿਕਟਾਂ ਦੀ ਆਨਲਾਈਨ ਬੁਕਿੰਗ ਵੀ ਕਰਦੇ ਹੋ ਤਾਂ ਉਸ ਦੇ ਵਿੱਚ dhamtan sahib ਰੇਲਵੇ ਸਟੇਸ਼ਨ ਨੂੰ ਹੀ ਮੈਂਸ਼ਨ ਕਰੋ।
ਹਾਂਜੀ,
ਭਾਜੀ, ਅੱਗੇ ਵੀ ਸੰਗਤਾਂ ਨੂੰ ਸੁਜੈਸਟ ਕਰਿਓ ਕਿ ਜੇਕਰ ਤੁਸੀਂ ਆਨਲਾਈਨ ਵੀ ਬੁਕਿੰਗ ਕਰਨੀ ਹੈ ਤਾਂ ਤਾਂ ਵੀ ਉਹ dhamtan sahib ਰੇਲਵੇ ਸਟੇਸ਼ਨ ਨੂੰ ਹੀ ਮੈਂਸ਼ਨ ਕਰ।
ਓਕੇ ਜੀ। ਹਾਂਜੀ, ਭਾਜੀ ਨੇ ਭਾਜੀ ਨੇ dhamtan sahib ਤੋਂ ਕੀਤੀ ਹੈ ਜੀ।
ਮੈਂ ਮੈਂ ਕੀਤੀ ਹੈ ਜੀ, ਚਾਰ ਟਿਕਟਾਂ ਕੀਤੀਆਂ ਸੀ, ਪਰਸੋਂ ਕੀਤੀਆਂ ਸੀ, ਕਨਫਰਮ ਹੋ ਗਈਆਂ ਤੇ ਰਾਤ ਮੈਸੇਜ ਆ ਗਿਆ ਸੀ, ਕਨਫਰਮ ਹੋ ਗਈਆਂ ਜੀ।
ਅੱਛਾ ਜੀ, ਤੇ ਠੀਕ ਹੈ ਜੀ, ਓਕੇ ਜੀ। ਤੇ ਬਾਕੀ ਹੋਰ ਸੰਗਤ ਨੂੰ ਵੀ ਅਪੀਲ ਹੈ ਕਿ ਜਿਹੜੀਆਂ ਵੀ ਸੰਗਤਾਂ ਹਜ਼ੂਰ ਸਾਹਿਬ ਦੀ ਯਾਤਰਾ ਲਈ ਜਾ ਰਹੀਆਂ ਨੇ ਤੇ ਉਹ ਟਿਕਟਾਂ ਦੀ ਬੁਕਿੰਗ ਜੇਕਰ ਆਨਲਾਈਨ ਵੀ ਕਰਦੀਆਂ ਨੇ ਤਾਂ ਉਸ ਉਸ ਬੁਕਿੰਗ ਦੇ ਵਿੱਚ dhamtan sahib ਰੇਲਵੇ ਸਟੇਸ਼ਨ ਨੂੰ ਹੀ ਮੈਂਸ਼ਨ ਕਰਨ। ਤੇ ਭਾਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੇ ਸਾਡੇ ਵੱਲੋਂ ਵੀ ਗੁਰੂ ਦੇ ਚਰਨਾਂ ਵਿੱਚ ਜਾ ਕੇ ਮੱਥਾ ਟੇਕਿਓ ਤੇ ਸਾਰਿਆਂ ਦੀ ਭਲਾਈ ਦੀ ਅਰਦਾਸ ਕਰਿਓ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ ਜਿਨ੍ਹਾਂ ਨੇ ਜ਼ਰੂਰ ਜ਼ਰੂਰ। ਵਾਹਿਗੁਰੂ ਜੀ ਕਾ ਖਾਲਸਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿ ਆਪਾਂ ਪਿੱਛੇ ਵੀ ਸੰਗਤ ਨਾਲ ਗੱਲਬਾਤ ਕੀਤੀ, ਸਾਰੀਆਂ ਸੰਗਤਾਂ ਹਜ਼ੂਰ ਸਾਹਿਬ ਦੀ ਯਾਤਰਾ ਲਈ ਜਾ ਰਹੀਆਂ ਸੀ, ਤੇ ਸਭ ਤੋਂ ਵੱਡੀ ਖੁਸ਼ਖਬਰੀ ਦੀ ਗੱਲ ਇਹ ਹੈ ਕਿ dhamtan sahib ਦੇ ਰੇਲਵੇ ਸਟੇਸ਼ਨ ਉੱਪਰ ਹਜ਼ੂਰ ਸਾਹਿਬ ਨੂੰ ਜਾਣ ਵਾਲੀਆਂ ਟ੍ਰੇਨਾਂ ਦਾ ਠਹਿਰਾਵ ਹੋਣਾ ਸ਼ੁਰੂ ਹੋ ਚੁੱਕਿਆ ਹੈ। ਤੇ ਭਾਜੀ ਹੁਣੀ ਵੀ ਆਪਣੀ ਫੈਮਿਲੀ ਦੇ ਨਾਲ ਹਜ਼ੂਰ ਸਾਹਿਬ ਦੀ ਯਾਤਰਾ ਲਈ ਜਾ ਰਹੇ ਨੇ, ਤੇ ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਭਾਜੀ, ਹਜ਼ੂਰ ਸਾਹਿਬ ਦੀ ਯਾਤਰਾ ਲਈ ਜਾ ਰਹੇ ਹੋ, ਸਭ ਤੋਂ ਪਹਿਲਾਂ ਤੁਸੀਂ ਬਹੁਤ ਭਾਗਾਂ ਵਾਲੇ ਹੋ ਕਿ ਤੁਸੀਂ ਸਾਰੀ ਫੈਮਿਲੀ ਦੇ ਨਾਲ ਹਜ਼ੂਰ ਸਾਹਿਬ ਦੀ ਯਾਤਰਾ ਲਈ ਜਾ ਰਹੇ ਹੋ।
ਹਾਂਜੀ ਹਾਂਜੀ, ਹਜ਼ੂਰ ਸਾਹਿਬ।
ਤੇ ਜਿਵੇਂ ਕਿ dhamtan sahib ਦੇ ਰੇਲਵੇ ਸਟੇਸ਼ਨ ਉੱਪਰ ਟ੍ਰੇਨਾਂ ਦਾ ਠਹਿਰਾਵ ਹੋਣਾ ਸ਼ੁਰੂ ਹੋ ਚੁੱਕਿਆ ਹੈ, ਤੇ ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ ਹੈ?
ਹਾਂਜੀ, ਬਹੁਤ ਵਧੀਆ ਜੀ।
ਤੇ ਪਹਿਲਾਂ ਆਪਾਂ ਨੂੰ ਜਿਵੇਂ ਤੋਂ ਜਾਖਲ ਵਗੈਰਾ ਤੋਂ ਜਾਂ ਕਿਸੇ ਹੋਰ ਸਟੇਸ਼ਨ ਤੋਂ ਲਾਈਕ ਟ੍ਰੇਨਾਂ ਲਈ ਟਰੈਵਲ ਕਰਨਾ ਪੈਂਦਾ ਸੀ। ਤੇ ਜੇਕਰ ਭਾਜੀ ਗੱਲ ਕਰਾਂ ਮੈਂ ਟਿਕਟਾਂ ਦੀ, ਤੇ ਟਿਕਟਾਂ ਦੀ ਬੁਕਿੰਗ ਵੇਲੇ ਤੁਸੀਂ ਬੁਕਿੰਗ ਕਿੱਥੋਂ ਕੀਤੀ ਸੀ ਤੇ ਕਿਹੜੇ ਸਟੇਸ਼ਨ ਨੂੰ ਮੈਂਸ਼ਨ ਕੀਤਾ ਹੈ?
ਅਸੀਂ ਜੀ ਮੰਡਵੀ ਤੋਂ ਬੁਕਿੰਗ ਕੀਤੀ ਸੀ ਤੇ ਮੈਂਸ਼ਨ dhamtan sahib ਤੋਂ ਕੀਤਾ ਸੀ।
ਇਹ ਬਹੁਤ ਵਧੀਆ ਗੱਲ ਹੈ। ਤੇ ਜਿਵੇਂ ਕਿ ਆਪਾਂ ਪਿੱਛੇ ਵੀ ਸੰਗਤ ਨਾਲ ਗੱਲਬਾਤ ਕੀਤੀ ਸੀ ਤੇ ਥੋੜ੍ਹੀ ਜਿਹੀ ਉਹਨਾਂ ਨੂੰ ਮਿਸ ਇਨਫੋਰਮੇਸ਼ਨ ਰਹਿ ਗਈ ਸੀ, ਤੇ ਤੁਹਾਨੂੰ ਵੀ ਮੈਂ ਸੁਜੈਸਟ ਕਰਨਾ ਚਾਹੁੰਦਾ ਕਿ ਜਿੰਨੀ ਵੀ ਸੰਗਤ ਹਜ਼ੂਰ ਸਾਹਿਬ ਦੀ ਯਾਤਰਾ ਲਈ ਜਾ ਰਹੀ ਹੈ ਤੇ ਉਹਨਾਂ ਸਾਰਿਆਂ ਦੇ ਅੱਗੇ ਇੱਕ ਹੱਥ ਜੋੜ ਕੇ ਅਪੀਲ ਹੈ, ਜੇਕਰ ਤੁਸੀਂ ਆਨਲਾਈਨ ਜਾਂ ਆਫਲਾਈਨ ਦੋਨੋਂ ਤਰੀਕੇ ਨਾਲ ਟਿਕਟਾਂ ਦੀ ਬੁਕਿੰਗ ਕਰਦੇ ਹੋ ਤਾਂ ਉਸ ਸਮੇਂ dhamtan sahib ਰੇਲਵੇ ਸਟੇਸ਼ਨ ਨੂੰ ਹੀ ਜ਼ਰੂਰ ਮੈਂਸ਼ਨ ਕਰਿਓ।
ਨਾਲੇ ਇੱਥੇ ਮੱਥਾ ਟੇਕਣਾ ਜ਼ਰੂਰੀ ਹੈ ਜੀ।
ਹਾਂਜੀ, ਤੇ ਬਿਲਕੁਲ, ਜਿਵੇਂ ਕਿ ਤੁਸੀਂ ਸਾਰੀ ਸੰਗਤ ਜਾਣਦੇ ਹੋ ਕਿ dhamtan sahib ਨੂੰ guru gobind singh ji ਵੱਲੋਂ ਦਰਸ਼ਨੀ ਡਿਉਢੀ ਦਾ ਵਰ ਪ੍ਰਾਪਤ ਹੈ।
dhamtan sahib ਮੱਥਾ ਟੇਕਣਾ ਜ਼ਰੂਰੀ ਹੈ ਜੀ। ਕਹਿੰਦਾ ਯਾਤਰਾ ਸਫਲ ਤਾਂ ਹੀ ਹੁੰਦੀ ਹੈ।
ਤੇ ਸਾਰੀ ਸੰਗਤ ਅੱਗੇ ਹੱਥ ਜੋੜ ਕੇ ਅਪੀਲ ਹੈ, ਜਿੰਨੀ ਵੀ ਸੰਗਤ ਹਜ਼ੂਰ ਸਾਹਿਬ ਦੀ ਯਾਤਰਾ ਲਈ ਜਾ ਰਹੀ ਹੈ ਤਾਂ dhamtan sahib ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਦੀਦਾਰੇ ਕਰਕੇ ਹੀ ਤੁਸੀਂ ਹਜ਼ੂਰ ਸਾਹਿਬ ਦੀ ਯਾਤਰਾ ਦੀ ਸ਼ੁਰੂਆਤ ਕਰੋ।
ਹਾਂਜੀ,
ਭਾਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਤੇ ਸਾਰੀ ਇਲਾਕੇ ਦੀ ਸੰਗਤ ਦੀ ਭਲਾਈ ਦੀ ਅਰਦਾਸ ਗੁਰਦੁਆਰਾ ਸਾਹਿਬ ਜਾ ਕੇ ਜ਼ਰੂਰ ਕਰਿਓ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ, ਠੀਕ ਠੀਕ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜੇਕਰ ਆਪਾਂ ਟ੍ਰੇਨ ਦੇ ਸਮੇਂ ਦੀ ਗੱਲ ਕਰੀਏ ਤੇ ਸ਼ੁੱਕਰਵਾਰ ਚਾਰ ਵੱਜ ਕੇ ਅਠਵੰਜਾ ਮਿੰਟ ਤੇ ਟ੍ਰੇਨ ਜਿਹੜੀ ਹੈ dhamtan sahib ਦੇ ਰੇਲਵੇ ਸਟੇਸ਼ਨ ਉੱਪਰ ਪੁੱਜਦੀ ਹੈ ਤੇ ਜਿੰਨੀਆਂ ਵੀ ਸੰਗਤਾਂ ਸ਼੍ਰੀ ਹਜ਼ੂਰ ਸਾਹਿਬ ਦੀ ਯਾਤਰਾ ਕਰਨੀ ਚਾਹੁੰਦੀਆਂ ਨੇ, ਸਾਰੀਆਂ ਸੰਗਤਾਂ ਇਸ ਜਿਹੜੇ ਪ੍ਰੋਪਰ ਸਮੇਂ ਦੇ ਉੱਪਰ ਤੁਸੀਂ ਪਹੁੰਚ ਕੇ ਆਪਣੀ ਯਾਤਰਾ ਦੀ ਸ਼ੁਰੂਆਤ dhamtan sahib ਦੇ ਰੇਲਵੇ ਸਟੇਸ਼ਨ ਉੱਪਰੋਂ ਕਰ ਸਕਦੇ ਨੇ। ਇਹ ਗੁਰੂ ਪਿਆਰੀਆਂ ਸੰਗਤਾਂ ਵੀ ਹਜ਼ੂਰ ਸਾਹਿਬ ਦੀ ਯਾਤਰਾ ਲਈ ਜਾ ਰਹੀਆਂ ਨੇ ਤੇ ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਨੀ ਚਾਹਾਂਗੇ ਕਿ ਜਦੋਂ ਤੋਂ ਟ੍ਰੇਨਾਂ ਦਾ ਠਹਿਰਾਵ dhamtan sahib ਹੋਣਾ ਸ਼ੁਰੂ ਹੋਇਆ ਹੈ, ਇਹ ਕਿੱਦਾਂ ਦਾ ਮਹਿਸੂਸ ਕਰ ਰਹੀਆਂ ਨੇ ਭਾਜੀ?
ਸਤਿ ਸ਼੍ਰੀ ਅਕਾਲ ਜੀ।
ਤੇ ਭਾਜੀ, ਹਜ਼ੂਰ ਸਾਹਿਬ ਦੀ ਯਾਤਰਾ ਲਈ ਆ ਰਹੇ ਹੋ, ਸਭ ਤੋਂ ਪਹਿਲਾਂ ਤੁਸੀਂ ਬਹੁਤ ਭਾਗਾਂ ਵਾਲੇ ਹੋ ਕਿ ਤੁਹਾਨੂੰ ਇਸ ਭਾਗ ਸਮਾਂ ਪ੍ਰਾਪਤ ਹੋਇਆ ਕਿ ਤੁਸੀਂ ਹਜ਼ੂਰ ਸਾਹਿਬ ਦੀ ਯਾਤਰਾ ਲਈ ਜਾ ਰਹੇ ਹੋ।
ਹਾਂਜੀ ਜੀ। ਹਾਂਜੀ।
ਤੇ ਜੇ ਪਰ ਜੇਕਰ ਆਪਾਂ ਗੱਲ ਕਰੀਏ dhamtan sahib ਦੇ ਰੇਲਵੇ ਸਟੇਸ਼ਨ ਉੱਪਰ ਟ੍ਰੇਨਾਂ ਦੇ ਠਹਿਰਾਵ ਦੀ, ਤੇ ਕਿੱਦਾਂ ਦਾ ਮਹਿਸੂਸ ਕਰ ਰਹੇ ਹੋ?
ਬਹੁਤ ਵਧੀਆ ਹੋਇਆ ਜੀ, ਪਹਿਲਾਂ ਬਹੁਤ ਦੂਰ ਦੂਰ ਜਾ ਕੇ ਚੜ੍ਹਨਾ ਪੈਂਦਾ ਸੀਗਾ, ਹੁਣ ਸਾਨੂੰ ਇੱਥੋਂ ਸਿਰਫ ਪੰਜ ਕਿਲੋਮੀਟਰ ਪੈਂਦਾ ਜੀ ਸਿੱਧਾ ਜੀ ਇੱਥੋਂ ਹੁਣ ਜਲਦੀ।
ਹਾਂਜੀ, ਠੀਕ ਹੈ ਜੀ। ਮਤਲਬ ਕਿ ਕੁੱਲ ਮਿਲਾ ਕੇ ਜੇ ਆਪਾਂ ਗੱਲ ਕਰੀਏ ਤੇ ਇਲਾਕੇ ਦੀਆਂ ਸੰਗਤਾਂ ਵਾਸਤੇ ਇੱਕ ਬਹੁਤ ਵੱਡੀ ਸਹੂਲਤ ਹੈ ਕਿ ਅਗਰ ਉਹ ਯਾਤਰਾ ਕਰਨੀ ਚਾਹ ਰਹੇ ਹਨ ਤੇ ਬਹੁਤ ਹੀ ਆਸਾਨੀ ਦੇ ਨਾਲ dhamtan sahib ਦੇ ਰੇਲਵੇ ਸਟੇਸ਼ਨ ਉੱਪਰ ਆਪਣੀ ਯਾਤਰਾ ਦੀ ਸ਼ੁਰੂਆਤ ਕਰ ਸਕਦੀਆਂ ਨੇ। ਤੇ ਭਾਜੀ, ਇੱਕ ਚੀਜ਼ ਹੋਰ, ਜੇ ਮੈਂ ਗੱਲ ਕਰਾਂ ਬੁਕਿੰਗ ਦੀ, ਟਿਕਟ ਟਿਕਟ ਦੀ ਬੁਕਿੰਗ ਤੁਸੀਂ ਕਿਸ ਤਰੀਕੇ ਨਾਲ ਕੀਤੀ ਹੈ?
ਅਸੀਂ ਸਰ ਜਨਰਲ ਕੀਤੀ ਹੈ ਜੀ।
ਹਾਂਜੀ,
ਅਸੀਂ ਸਾਡੇ ਐਨ ਟਾਈਮ 'ਤੇ ਸਲਾਹ ਬਣੀ ਹੈ ਜੀ ਜਾਣ ਦੀ।
ਤੇ ਜੇਕਰ ਮੈਂ ਗੱਲ ਕਰਾਂ, ਤੁਸੀਂ ਕਿਹੜੇ ਰੇਲਵੇ ਸਟੇਸ਼ਨ ਨੂੰ ਬੁਕਿੰਗ ਦੇ ਟਾਈਮ ਮੈਂਸ਼ਨ ਕੀਤਾ ਸੀਗਾ, ਜਾਖਲ ਕੀਤਾ ਜਾਂ dhamtan sahib ਕੀਤਾ?
dhamtan sahib ਜੀ।
ਬਿਲਕੁਲ, ਇਹ ਬਹੁਤ ਵਧੀਆ ਗੱਲ ਹੈ। ਬਹੁਤ ਸਾਰੀਆਂ ਗੁਰਸਿੱਖ ਸੰਗਤਾਂ ਨੂੰ ਇਸ ਚੀਜ਼ ਬਾਰੇ ਨਹੀਂ ਪਤਾ, ਤਾਂ ਉਹਨਾਂ ਅੱਗੇ ਵੀ ਹੱਥ ਜੋੜ ਕੇ ਅਪੀਲ ਕੀਤੀ ਜਾਂਦੀ ਹੈ ਕਿ ਜਿਹੜੀਆਂ ਵੀ ਸੰਗਤਾਂ ਚਾਹੇ ਉਹ ਆਫਲਾਈਨ ਬੁਕਿੰਗ ਕਰ ਰਹੀਆਂ ਨੇ, ਚਾਹੇ ਉਹ ਆਨਲਾਈਨ ਬੁਕਿੰਗ ਕਰ ਰਹੀਆਂ ਨੇ, ਤਾਂ ਬੁਕਿੰਗ ਦੇ time dhamtan sahib railway station ਨੂੰ ਹੀ ਉਹ ਬੁਕਿੰਗ ਦੇ ਵਿੱਚ ਮੈਂਸ਼ਨ ਕਰਨ। ਤੇ ਭਾਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ ਤੇ ਗੁਰਦੁਆਰਾ ਸਾਹਿਬ ਜਾ ਕੇ ਇਲਾਕੇ ਦੀ ਭਲੇ ਦੀ ਅਰਦਾਸ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਸਾਹਿਬ, ਵਾਹਿਗੁਰੂ ਜੀ ਕੀ ਫਤਿਹ।
ਇਹ ਫੌਜਾਂ ਤਿਆਰ ਬਰ ਤਿਆਰ ਸੇਵਾ ਲਈ ਖੜੀਆਂ ਨੇ। ਤੇ ਸੰਗਤ ਜੀ, ਤੁਸੀਂ ਹਰ ਸ਼ੁੱਕਰਵਾਰ ਹੀ ਆਉਂਦੇ ਹੋ ਤੇ ਮੈਨੂੰ ਲੱਗਦਾ ਕਿ ਸੇਵਾ ਕਰਕੇ ਜਿਹੜਾ ਮਜ਼ਾ ਆਉਂਦਾ ਹੈ ਉਹ ਅਲੱਗ ਹੀ ਹੈ।
ਹਾਂਜੀ ਹਾਂਜੀ ਬਾਈ ਵਾਹਿਗੁਰੂ ਜੀ।
ਉਹ ਉਹ ਉਸ ਤਰ੍ਹਾਂ ਦਾ ਆਨੰਦ ਆਪਾਂ ਨੂੰ ਕਿਤੇ ਵੀ ਨਹੀਂ ਮਿਲਦਾ ਜਿਹੜਾ ਆਪਾਂ ਨੂੰ ਸੇਵਾ ਕਰਕੇ ਮਿਲਦਾ ਹੈ।
ਹਾਂਜੀ ਹਾਂਜੀ ਨਹੀਂ ਮਿਲਦਾ ਜੀ, ਕਿਤੇ ਵੀ ਨਹੀਂ ਆਨੰਦ ਮਿਲਦਾ ਜੀ, ਭਾਵੇਂ ਕਿਤੇ ਵੀ ਆਪਾਂ ਜਾਈਏ।
ਤੇ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨ ਕੀ, ਬਜ਼ੁਰਗ ਕੀ, ਸਾਰੀਆਂ ਸੰਗਤਾਂ ਹੁੰਮ ਹਮਾ ਕੇ ਸੇਵਾਵਾਂ ਵਾਸਤੇ dhamtan sahib ਦੇ ਰੇਲਵੇ ਸਟੇਸ਼ਨ ਉੱਪਰ ਪਹੁੰਚੀਆਂ ਹੋਈਆਂ ਨੇ। ਤੇ ਹੋਰ ਵੀ ਜਿੰਨੀਆਂ ਸੰਗਤਾਂ, ਚਾਹੇ ਉਹ ਨੌਜਵਾਨ ਵੀਰ ਨੇ, ਚਾਹੇ ਉਹ ਬਜ਼ੁਰਗ ਨੇ, ਘਰਾਂ ਵਿੱਚ ਬੈਠੇ ਨੇ, ਉਹਨਾਂ ਅੱਗੇ ਵੀ ਅਪੀਲ ਕੀਤੀ ਜਾਂਦੀ ਕਿ ਵੱਧ ਤੋਂ ਵੱਧ ਸੰਗਤਾਂ dhamtan sahib ਦੇ ਰੇਲਵੇ ਸਟੇਸ਼ਨ ਉੱਪਰ ਸ਼ੁੱਕਰਵਾਰ ਵਾਲੇ ਦਿਨ ਸੇਵਾਵਾਂ ਵਾਸਤੇ ਪਹੁੰਚਣ ਤੇ ਹੁੰਮ ਹਮਾ ਕੇ ਹਜ਼ੂਰ ਸਾਹਿਬ ਨੂੰ ਜਾਣ ਵਾਲੀਆਂ ਸੰਗਤਾਂ ਵਾਸਤੇ ਲੰਗਰਾਂ ਦੀ ਸੇਵਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਤਿ ਸ੍ਰੀ ਅਕਾਲ।
ਸਤਿਨਾਮ ਵਾਹਿਗੁਰੂ।